ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਪੰਜਾਬ ਦੇ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਆਪਾਂ ਪੰਜਾਬ ਦੇ ਹਾਈਵੇ, ਸੜਕਾਂ, ਰੋਡ ਬਲੌਕ ਕੀਤੇ ਸੀ ਜਾਂ ਆਪਾਂ ਪਹਿਲਾਂ ਵੀ ਕਰਦੇ ਰਹੇ ਹਾਂ, ਜੇ ਤੇ ਉਹ ਮੰਗਾਂ ਪੰਜਾਬ ਨਾਲ ਸੰਬੰਧਿਤ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਤੇ ਬਹਿ ਕੇ ਹਰ ਵੇਲੇ ਗੱਲ ਸੁਣਨ ਨੂੰ ਤਿਆਰ ਨੇ, ਹਰ ਵੇਲੇ ਗੱਲ ਸੁਣ ਕੇ ਤੇ ਹੱਲ ਕਰਨ ਨੂੰ ਵੀ ਤਿਆਰ ਨੇ। ਪਰ ਜੇ ਉਹ ਮੰਗਾਂ ਸੈਂਟਰ ਨਾਲ ਸੰਬੰਧਿਤ ਨੇ, ਜਿਵੇਂ MSP ਆ ਜਾਂ ਹੋਰ ਸਾਡੇ ਮੁੱਦੇ ਨੇ, ਉਹ ਆਪਾਂ ਸੈਂਟਰ ਤੱਕ ਆਵਾਜ਼ ਪਹੁੰਚਾਈਏ। ਤੇ ਮੈਂ ਇੱਥੇ ਇਹ ਕਹਿਣਾ ਕਿ ਦੇਖੋ, ਜੇ ਇਹ ਤੇ ਉਹ ਗੱਲ ਹੋਈ, ਲੜਾਈ ਸਾਡੀ ਕਿਸੇ ਹੋਰ ਨਾਲ, ਵਿਰੋਧੀ ਨਾਲ, ਤੇ ਅਸੀਂ ਆਪਦੇ ਘਰ ਦੇ ਵਿੱਚ ਹੀ ਲੜੀ ਜਾਵਾਂਗੇ ਤੇ ਜਿਹੜਾ ਵਿਰੋਧੀ ਆ ਉਹ ਤੇ ਹੋਰ ਖੁਸ਼ ਹੋਊਗਾ, ਤਾੜੀਆਂ ਮਾਰੂਗਾ ਕਿ ਇਹ ਤੇ ਵਾਹਵਾ ਆਪਦੇ ਘਰ ਹੀ ਲੜਦੇ ਪਏ ਆ। ਵੇਖੋ, ਸਰਦਾਰ ਭਗਵੰਤ ਸਿੰਘ ਮਾਨ, ਪੰਜਾਬ ਦੇ ਲੋਕ, ਵਪਾਰੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦੇ ਲੀਡਰ, ਅਸੀਂ ਤੇ ਸਾਰੇ ਤੁਹਾਡੇ ਆ, ਕਿਸਾਨ ਆ ਅਸੀਂ। ਮੈਂ ਆਪ ਖੁਦ ਕਿਸਾਨ ਆ, ਮੈਂ ਹੱਥੀਂ ਖੇਤੀ ਕਰਦਾ ਆ ਤੇ ਮੈਂ ਤੁਹਾਨੂੰ ਵੇਖੋ ਵਿਸ਼ਵਾਸ ਦਿਵਾਉਣਾ ਹੈ, ਕੋਈ ਮੈਂਬਰ ਪੰਚਾਇਤ ਵੀ ਬਣ ਜੇ ਨਾ ਤੇ ਉਹ ਆਪਦਾ ਅਹੁਦਾ ਨਹੀਂ ਛੱਡਦਾ, ਭਾਵੇਂ ਉਹਦਾ ਪਿਓ, ਭਾਵੇਂ ਉਹਦਾ ਭਰਾ ਕਹਵੇ ਵੀ ਤੂੰ ਇਹ ਅਹੁਦਾ ਛੱਡ ਦੇ, ਉਹ ਕਹੂਗਾ ਮੈਂ ਨਹੀਂ ਛੱਡਦਾ ਮੈਂਬਰ ਪੰਚਾਇਤ ਦਾ ਅਹੁਦਾ, ਮੈਂ ਆਪਦੇ ਸਾਰੇ ਅਹੁਦੇ ਛੱਡਦਾ। ਤੇ ਮੈਂ ਤੁਹਾਡੇ ਨਾਲ ਪਹਿਲਾਂ ਸਾਰੇ ਕਿਸਾਨ ਜਥੇਬੰਦੀਆਂ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਆ, ਆਪਾਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਡੱਲੇਵਾਲ ਸਾਹਿਬ ਨੇ, ਮੇਰੇ ਸਤਿਕਾਰਯੋਗ ਨੇ, ਮੇਰੇ ਪਿਤਾ ਜੀ ਦੇ ਉਮਰ ਦੇ ਨੇ, ਸਾਡੇ ਬਜ਼ੁਰਗ ਨੇ, ਸਰਵਣ ਸਿੰਘ ਪੰਧੇਰ ਜੀ ਨੇ, ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਜੀ ਨੇ, ਮੇਰੇ ਵੱਡੇ ਭਰਾ ਨੇ। ਕਈ ਕਿਸਾਨ ਵੀਰ ਮੇਰੇ ਨਾਲੋਂ ਵੱਡੇ ਨੇ ਉਮਰ 'ਚ, ਕਈ ਕਿਸਾਨ ਮੇਰੇ ਨਾਲੋਂ ਛੋਟੇ ਨੇ। ਮੈਂ ਸਾਰਿਆਂ ਦਾ ਸਿਰ ਝੁਕਾ ਕੇ ਸਤਿਕਾਰ ਕਰਦਾ, ਸਾਰੇ ਕਿਸਾਨ ਵੀਰਾਂ ਦਾ। ਇਹ ਕੋਈ ਤੁਸੀਂ ਆਪਣੀ ਲੜਾਈ ਨਹੀਂ ਲੜਦੇ ਪਏ, ਤੁਸੀਂ ਪੰਜਾਬ ਦੀ ਲੜਾਈ ਲੜਦੇ ਪਏ, ਤੁਸੀਂ ਪੰਜਾਬ ਦੀ ਹੋਂਦ ਦੀ ਲੜਾਈ ਲੜਦੇ ਪਏ, ਤੁਸੀਂ ਪੰਜਾਬੀਅਤ ਦੀ ਲੜਾਈ ਲੜਦੇ ਪਏ ਜੀ। ਤੇ ਮੈਂ ਇਹ ਬੇਨਤੀ ਕਰਦਾ ਕਿ ਪਹਿਲਾਂ ਸਾਰੀਆਂ ਕਿਸਾਨ ਜਥੇਬੰਦੀਆਂ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਕਰੀਏ, ਸਾਰੇ ਇੱਕ ਜਗ੍ਹਾ ਤੇ ਇਕੱਠੇ ਕਰਕੇ ਤੇ ਉਸੇ ਤਰ੍ਹਾਂ ਜਿਵੇਂ 2020 ਦੇ ਵਿੱਚ ਆਪਾਂ ਸਾਰੇ ਇੱਕ ਮੁੱਠ ਇਕੱਠੇ ਸਾਂ, ਸਾਰੀਆਂ ਕਿਸਾਨ ਜਥੇਬੰਦੀਆਂ, ਸਾਰਾ ਪੰਜਾਬ, ਸਾਰਾ ਭਾਰਤ, ਬਾਹਰ ਵਿਦੇਸ਼ਾਂ ਤੋਂ ਆ ਕੇ ਵੀ ਲੋਕ ਸਾਡੇ ਜਿਹੜੇ ਸੰਘਰਸ਼ ਨੂੰ ਸਪੋਰਟ ਕੀਤੀ ਤੇ ਆਪਾਂ ਉਦੋਂ ਇਹ ਕਾਲੇ ਕਾਨੂੰਨ ਰੱਦ ਕਰਾਏ। ਭਾਵੇਂ ਕੇਂਦਰ ਸਰਕਾਰ ਬਾਅਦ ਚ ਹੁਣ ਮੁਨਕਰ ਹੋ ਗਈ ਆ, ਪਰ ਉਸ ਵੇਲੇ ਕੇਂਦਰ ਸਰਕਾਰ ਨੇ ਜਿਹੜੀਆਂ ਸਾਡੀਆਂ ਜਾਇਜ਼ ਗੱਲਾਂ ਸਨ ਉਹ ਸਾਰੀਆਂ ਮੰਨੀਆਂ ਤੇ ਉਹ ਤਿੰਨ ਕਾਲੇ ਕਾਨੂੰਨ ਰੱਦ ਵੀ ਕੀਤੇ ਸਨ। ਤੇ ਉਸੇ ਤਰ੍ਹਾਂ ਮੈਂ ਫੇਰ ਉਸ ਗੱਲ ਤੇ ਆਵਾਂ, ਕੋਈ ਬੰਦਾ ਆਪਦੀ ਮੈਂਬਰ ਪੰਚਾਇਤੀ ਦਾ ਅਹੁਦਾ ਵੀ ਨਹੀਂ ਛੱਡਦਾ। ਮੈਂ ਆਪਦੇ ਸਾਰੇ ਅਹੁਦੇ ਛੱਡਦਾ, ਮੈਂ ਆਪਦੇ ਸਾਰੇ ਨਿੱਜੀ ਮਫਾਦ ਛੱਡਦਾ, ਮੈਂ ਕਿਸਾਨ ਦਾ ਪੁੱਤ ਆਂ। ਤੇ ਇਹਦੇ ਤੋਂ ਪਹਿਲਾਂ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ, ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਦਾ, ਪੋਲਿਟਿਕਸ ਤੋਂ ਪਹਿਲਾਂ, 2020 ਤੋਂ ਪਹਿਲਾਂ ਮੈਂ ਇੰਦਰਜੀਤ ਸਿੰਘ ਕੋਟਬੁੱਢਾ ਦੀ ਕਿਸਾਨ ਯੂਨੀਅਨ ਦੇ ਵਿੱਚ ਬਤੌਰ ਮੈਂਬਰ ਸੇਵਾ ਕਰਦਾ ਰਿਹਾ। ਮੈਂ ਕੋਈ ਪੋਲੀਟੀਸ਼ੀਅਨ ਪਰਿਵਾਰ ਦੇ ਵਿੱਚੋਂ ਨਹੀਂਗਾ ਕਿ ਮੇਰਾ ਕੋਈ ਪਿਤਾ ਜਾਂ ਦਾਦਾ ਕੋਈ MLA ਜਾਂ ਕੋਈ ਮੰਤਰੀ ਰਿਹਾ। ਮੈਂ ਕਿਸਾਨ ਪਰਿਵਾਰ ਦੇ ਵਿੱਚੋਂ ਤੇ ਕਿਸਾਨੀ ਸਾਨੂੰ ਸਭ ਤੋਂ ਪਹਿਲਾਂ। ਮੈਂ ਆਪਦੇ ਸਾਰੇ ਅਹੁਦੇ ਛੱਡੇ। ਆਪਾਂ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਮੁੱਠ ਹੋਈਏ ਤੇ ਆਪਣਾ ਮਸਲਾ ਹੱਲ ਹੋਣਾ ਦਿੱਲੀ ਦੀ ਕੇਂਦਰ ਸਰਕਾਰ ਦੇ ਕੋਲੋਂ। ਤੇ ਆਪਾਂ ਦਿੱਲੀ ਜਾ ਕੇ, ਆਪਾਂ ਸਾਰੇ ਜਾਣੇ ਜਾ ਕੇ, ਮੈਂ ਤੁਹਾਡੇ ਨਾਲ ਚੱਲੂੰਗਾ, ਨਾਲ ਬੈਠੂੰਗਾ, ਕਈ ਵਾਰ ਕਈ ਸਾਡੇ ਭਰਾ ਕਹਿ ਦਿੰਦੇ ਆ ਨਾ ਵੀ ਤੁਸੀਂ ਨਹੀਂ ਦਿੱਲੀ ਜਾ ਕੇ ਬਹਿੰਦੇ। ਮੈਂ ਕਹਿੰਦਾ ਮੈਂ ਬੈਠੂੰਗਾ ਆਪਦੇ ਸਾਰੇ ਅਹੁਦੇ ਤਿਆਗ ਕੇ, ਕਿਸਾਨ ਹੋਣ ਦੇ ਨਾਤੇ ਮੈਂ ਆਪਦੇ ਕਿਸਾਨ ਭਰਾਵਾਂ ਦੇ ਨਾਲ ਬੈਠੂੰਗਾ। ਪਰ ਆਪਾਂ ਲੜਾਈ ਆਪਣੀ ਕਿਸੇ ਵਿਰੋਧੀ ਦੇ ਨਾਲ ਆ, ਆਪਾਂ ਉਹ ਲੜਾਈ ਆਪਦੇ ਪਰਿਵਾਰ 'ਚ, ਆਪਦੇ ਘਰ 'ਚ ਨਾ ਬਣਾਈਏ। ਮੈਂ ਇੱਕ ਨਿੱਕੀ ਜਿਹੀ ਗੱਲ ਦੱਸੂੰਗਾ ਉਦਾਹਰਨ ਦੇ ਤੌਰ ਤੇ। ਜਦੋਂ ਜੀਰੇ ਵਾਲੀ ਸ਼ਰਾਬ ਮਿੱਲ ਬੰਦ ਹੋਈ ਆ, ਪਿੰਡਾਂ ਦੇ ਲੋਕਾਂ ਨੇ ਲਾਗੋਂ ਬੰਨਿਓਂ ਰੌਲਾ ਪਾਇਆ ਕਿ ਪਿੰਡਾਂ ਦੇ ਵਿੱਚੋਂ ਨਲਕਿਆਂ ਚੋਂ, ਮੋਟਰਾਂ ਵਾਲੇ ਬੋਰਾਂ ਚੋਂ ਲਾਹਣ ਨਿਕਲਦੀ ਪਈ ਆ, ਕਿ ਜਿਹੜੀ ਜੀਰੇ ਵਾਲੀ ਫੈਕਟਰੀ ਆ, ਉਹ ਲਾਹਣ ਜਿਹੜੀ ਆ, ਸ਼ਰਾਬ ਕੱਢ ਕੇ ਲਾਹਣ ਬੋਰਾਂ ਦੇ ਵਿੱਚ ਪਾ ਰਹੇ ਆ। ਤੇ ਉੱਥੇ ਧਰਨਾ ਲਾਇਆ ਕਿਸਾਨ ਜਥੇਬੰਦੀਆਂ ਨੇ, ਉਹ ਜੀਰੇ ਵਾਲੀ ਮਿੱਲ ਬੰਦ ਹੋਈ। ਜਦੋਂ ਉਹ ਮਿੱਲ ਬੰਦ ਹੋਈ ਤੇ ਉਹਦੇ ਬਾਅਦ ਸਾਡੇ ਹਲਕੇ ਦੇ ਵਿੱਚ, ਸਾਡੀ ਵਿਧਾਨ ਸਭਾ ਪੱਟੀ ਦੇ ਵਿੱਚ ਪਿੰਡ ਲੋਹਕੇ ਦੇ ਵਿੱਚ ਰਾਣਾ ਗੁਰਜੀਤ ਸਿੰਘ ਕਾਂਗਰਸ ਦੇ ਲੀਡਰ ਨੇ, ਉਹਨਾਂ ਦੀ ਸ਼ਰਾਬ ਦੀ ਫੈਕਟਰੀ ਸੀ ਸਾਡੇ ਵਿਧਾਨ ਸਭਾ ਹਲਕਾ ਪੱਟੀ ਦੇ ਪਿੰਡ ਲੋਹਕਾ ਦੇ ਵਿੱਚ। ਤੇ ਉੱਥੇ ਵੀ ਕੁਝ ਸ਼ਰਾਰਤੀ ਅਨਸਰਾਂ ਨੇ ਵਿੱਚੋਂ ਗੱਲ ਸ਼ੁਰੂ ਕਰਤੀ ਕਿ ਆਪਾਂ ਵੀ ਇੱਥੇ ਧਰਨਾ ਲਾਉਣਾ ਤੇ ਇਹ ਫੈਕਟਰੀ ਆਪਾਂ ਇਹ ਵੀ ਬੰਦ ਕਰਾਉਣੀ, ਜਿਵੇਂ ਜੀਰੇ ਵਾਲੀ ਫੈਕਟਰੀ ਬੰਦ ਹੋਈ ਆ, ਆਪਾਂ ਲੋਹਕੇ ਵਾਲੀ ਫੈਕਟਰੀ ਵੀ ਬੰਦ ਕਰਾਉਣੀ ਆ। ਤੇ ਜਿਹੜੇ 25-30 ਪਿੰਡ ਘੇਰੇ ਘੇਰੇ ਪੈਂਦੇ ਸੀ ਮੇਰੀ ਵਿਧਾਨ ਸਭਾ ਦੇ, ਜਿਵੇਂ ਲੋਹਕਾ, ਨੱਥੂ ਚੱਕ, ਜੌੜਾ, ਕੈਰੋਂ, ਢੋਟੀਆਂ, ਉਸਮਾ, ਵਰਾਣਾ, ਹੋਰ ਵੀ ਪਿੰਡ, ਉਹਨਾਂ ਸਾਰਿਆਂ ਸਾਥੀਆਂ ਨੇ ਮੈਨੂੰ ਫੋਨ ਲਾਉਣੇ ਸ਼ੁਰੂ ਕਰਤੇ ਵੀ ਭੁੱਲਰ ਸਾਹਿਬ, ਸਾਡੇ ਨਾਲ ਬੰਦੇ ਸੰਪਰਕ ਕਰਦੇ ਪਏ ਆ ਤੇ ਉਹ ਕਹਿੰਦੇ ਵੀ ਆਪਾਂ ਧਰਨਾ ਲਾ ਕੇ ਲੋਹਕੇ ਵਾਲੀ ਸ਼ਰਾਬ ਮਿੱਲ ਵੀ ਜਿਵੇਂ ਜੀਰੇ ਵਾਲੀ ਬੰਦ ਹੋਈ, ਆਪਾਂ ਇਹ ਵੀ ਮਿੱਲ ਬੰਦ ਕਰਾਉਣੀ ਆ। ਤੇ ਸਾਡੇ ਵੀ ਇੱਥੇ ਲਾਗੇ ਲਾਗੇ ਨਾ ਕਈ ਨਲਕਿਆਂ ਦੇ ਵਿੱਚੋਂ ਲਾਹਣ ਨਿਕਲਦੀ ਆ। ਮੈਂ ਕਿਹਾ ਵੀ ਤੁਸੀਂ ਧਰਨੇ ਵਾਲੇ ਪਾਸੇ ਨਾ ਜਾਓ, ਆਪਾਂ ਮਿੱਲ ਬੰਦ ਨਹੀਂ ਕਰਾਉਣੀ। ਤੁਸੀਂ ਉਹ ਫੈਕਟਰੀ ਦੇ ਮਾਲਕਾਂ ਨਾਲ ਮਿਲ ਕੇ ਮੀਟਿੰਗ ਕਰੋ, ਜਿਹੜੇ ਵਿੱਚ ਕਰਿੰਦੇ ਕੰਮ ਕਰਦੇ ਉਹਨਾਂ ਨਾਲ ਮੀਟਿੰਗ ਕਰੋ ਤੇ ਉਹਨਾਂ ਨੂੰ ਇਹ ਗੱਲ ਕਹੋ ਵੀ ਜਿਹੜਾ ਤੁਸੀਂ ਸ਼ਰਾਬ ਕੱਢ ਕੇ ਲਾਹਣ ਬੋਰਾਂ 'ਚ ਪਾਉਂਦੇ, ਉਹ ਬੰਦ ਕਰ ਦਿਓ। ਜੇ ਤੁਸੀਂ ਬੰਦ ਨਾ ਕੀਤੀ ਤੇ ਫੇਰ ਅਸੀਂ ਸੰਘਰਸ਼ ਕਰਾਂਗੇ। ਮੈਂ ਕਿਹਾ ਕੋਈ ਕਿਸੇ ਦਾ ਕੰਮ ਬੰਦ ਨਾ ਆਪਾਂ ਕਰਾਈਏ, ਇੱਥੋਂ ਰੁਜ਼ਗਾਰ ਮਿਲਦਾ। ਕਿਉਂ ਮੈਂ ਗੱਲ ਕਹੀ? ਕਿਉਂਕਿ ਉੱਥੋਂ 2-3 ਹਜ਼ਾਰ ਲੋਕ ਜਿਹੜੇ ਕੰਮ ਕਰਦੇ ਆ, ਉਹ 2-3 ਹਜ਼ਾਰ ਪਰਿਵਾਰਾਂ ਨੂੰ ਰੋਟੀ ਮਿਲਦੀ ਪਈ ਆ। ਤੇ ਉਹਦੇ ਬਾਅਦ ਉਹ ਜਦੋਂ ਗੱਲ ਧੁਖਦੀ ਧੁਖਦੀ ਗਾਂਹ ਉਹ ਗੱਲ ਰਾਣਾ ਗੁਰਜੀਤ ਸਿੰਘ ਤੱਕ ਪਹੁੰਚੀ। ਰਾਣਾ ਗੁਰਜੀਤ ਸਿੰਘ ਨੇ ਮੈਨੂੰ ਫੋਨ ਕੀਤਾ, ਮੈਨੂੰ ਕਹਿੰਦਾ, "ਭੁੱਲਰ ਸਾਹਿਬ, ਮੈਂ ਗੱਲ ਸੁਣੀ ਆ ਵੀ ਇੱਥੇ ਧਰਨਾ ਲਾਉਣ ਲੱਗੇ ਆ ਬੰਦੇ ਤੇ ਵਿੱਚ ਤੁਹਾਡੀ ਪਾਰਟੀ ਦੇ ਬੰਦੇ ਵੀ ਸਾਥ ਦਿੰਦੇ ਪਏ ਆ ਵਿੱਚ ਵੀ ਆਪਾਂ ਧਰਨਾ ਲਾ ਕੇ ਮਿੱਲ ਬੰਦ ਕਰਾਉਣੀ ਆ।" ਤੇ ਮੈਂ ਤੇ ਰਾਣੇ ਗੁਰਜੀਤ ਸਿੰਘ ਦੇ ਫੋਨ ਆਉਣ ਤੋਂ ਪਹਿਲਾਂ ਹੀ ਆਪਦੇ ਜਿਹੜੇ ਸਾਡੇ ਪਾਰਟੀ ਦੇ ਵਰਕਰ, ਉਹਨਾਂ ਨੂੰ ਕਹਿਤਾ ਵੀ ਧਰਨਾ ਬਿਲਕੁਲ ਨਹੀਂ ਲਾਉਣਾ, ਉਹਨਾਂ ਨਾਲ ਮੀਟਿੰਗ ਕਰ ਲਓ ਵੀ ਥੱਲੜਾ ਪਾਣੀ ਨਾ ਗੰਦਾ ਕਰਨ, ਬਾਕੀ ਆਪਾਂ ਕਾਹਤੋਂ ਮਿੱਲ ਬੰਦ ਕਰਾਉਣੀ। ਮੈਂ ਰਾਣਾ ਗੁਰਜੀਤ ਸਿੰਘ ਨੂੰ ਇਹ ਵਿਸ਼ਵਾਸ ਦਿਵਾਇਆ, ਵੇਖੋ, ਤੁਹਾਡੀ ਪਾਰਟੀ ਕਾਂਗਰਸ ਹੈ, ਮੇਰੀ ਪਾਰਟੀ ਆਮ ਆਦਮੀ ਪਾਰਟੀ ਆ, ਪਰ ਮੈਂ ਕਿਸੇ ਦਾ ਬਿਜ਼ਨਸ ਨਹੀਂ ਬੰਦ ਕਰਾਉਂਗਾ। ਇੰਡਸਟਰੀ ਬੜੀ ਔਖੀ ਲੱਗਦੀ ਆ, ਤੁਸੀਂ ਸਾਡੇ ਇੱਥੇ ਇੰਡਸਟਰੀ ਲਾ ਕੇ 2-3 ਹਜ਼ਾਰ ਪਰਿਵਾਰਾਂ ਨੂੰ ਰੁਜ਼ਗਾਰ ਦਿੰਦੇ ਪਏ ਜੇ, ਮੈਂ ਕਿਉਂ ਤੁਹਾਡੀ ਇੰਡਸਟਰੀ ਬੰਦ ਕਰਵਾਉਂਗਾ? ਮੈਂ ਹੋ ਸਕਿਆ ਤੁਹਾਡੀ ਮਦਦ ਜ਼ਰੂਰ ਕਰ ਦੂੰਗਾ, ਪਰ ਤੁਹਾਡੀ ਇੰਡਸਟਰੀ ਬੰਦ ਕਰਨ ਲਈ ਮੈਂ 1% ਵੀ ਜ਼ੋਰ ਨਹੀਂ ਲਾਉਂਗਾ। ਪਰ ਮੇਰੀ ਇਹ ਬੇਨਤੀ ਆ ਰਾਣਾ ਜੀ, ਜਿਹੜਾ ਸ਼ਰਾਬ ਕੱਢਣ ਤੋਂ ਬਾਅਦ ਪਿੰਡਾਂ ਦੇ ਲਾਗੇ ਬੰਨੇ ਵਾਲੇ ਦੇ ਲੋਕ ਕਹਿੰਦੇ ਸਾਡੇ ਨਲਕਿਆਂ ਚੋਂ ਲਾਹਣ ਨਿਕਲਦੀ ਆ, ਜਿਹੜੀ ਸ਼ਰਾਬ ਕੱਢਣ ਤੋਂ ਬਾਅਦ ਤੁਸੀਂ ਲਾਹਣ ਜੇ ਬੋਰਾਂ 'ਚ ਪਾਉਂਦੇ ਜੇ ਤੇ ਉਹ ਲਾਹਣ ਪਾਉਣੀ ਬੰਦ ਕਰ ਦਿਓ, ਆਪਦਾ ਟਰੀਟਮੈਂਟ ਪਲਾਂਟ ਚਲਾਓ, ਪਾਣੀ ਨੂੰ ਟਰੀਟ ਕਰਕੇ ਖੇਤੀ ਲਈ ਵਰਤੋ, ਨਾ ਕਿ ਬੋਰਾਂ ਦੇ ਵਿੱਚ ਪਾਓ। ਚਲੋ, ਰਾਣਾ ਜੀ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਬੋਰਾਂ ਦੇ ਵਿੱਚ ਪਹਿਲਾਂ ਵੀ ਨਹੀਂ ਪਾਉਂਦੇ ਤੇ ਗਾਂਹ ਅਸੀਂ ਬਿਲਕੁਲ ਨਹੀਂ ਪਾਵਾਂਗੇ ਕਿਤੇ ਵੀ। ਅਸੀਂ ਨਜਾਇਜ਼ ਦੁਰਵਰਤੋਂ ਨਹੀਂ ਕਰਾਂਗੇ ਲਾਹਣ ਦੀ, ਅਸੀਂ ਟਰੀਟਮੈਂਟ ਪਲਾਂਟ ਚਲਾ ਕੇ ਟਰੀਟ ਕਰਕੇ ਪਾਣੀ ਖੇਤੀ ਲਈ ਵਰਤਾਂਗੇ। ਉਹਨਾਂ ਵਿਸ਼ਵਾਸ ਦਵਾਤਾ। ਉਹਦੇ ਬਾਅਦ ਮੈਂ ਆਪਦੇ ਸਾਥੀਆਂ ਨੂੰ ਫੇਰ ਕਹਿਤਾ, ਮੈਂ ਕਿਹਾ ਬਿਲਕੁਲ ਮਿੱਲ ਬੰਦ ਕਰਾਉਣ ਵਾਲੇ ਪਾਸੇ ਨਹੀਂ ਜਾਣਾ, ਮਾਲਕਾਂ ਨਾਲ ਮੀਟਿੰਗ ਕਰਕੇ ਲਾਹਣ ਜ਼ਮੀਨ ਥੱਲੇ ਪਾਉਣ ਤੋਂ ਬੰਦ ਕਰ ਦਿਓ। ਨਹੀਂ ਤੇ ਮੇਰੀ ਥਾਂ ਤੇ ਕੋਈ ਹੋਰ ਬੰਦਾ ਹੁੰਦਾ ਤੇ ਉਹ ਕਹਿੰਦਾ ਵੀ ਤਗੜੇ ਹੋ ਜਾਓ, ਵੀ ਬੰਦ ਕਰਾ ਦਿਓ, ਵਿਰੋਧੀ ਆ, ਆਪਾਂ ਉਹਨੂੰ ਟਾਰਗੇਟ ਕਰਦੇ। ਪਰ ਬਿਲਕੁਲ ਨਹੀਂ। ਵੇਖੋ, ਇੰਡਸਟਰੀ ਨਾਲ ਮੇਰੇ ਹਲਕੇ ਦੇ 2-3 ਹਜ਼ਾਰ ਪਰਿਵਾਰਾਂ ਨੂੰ ਰੋਟੀ ਮਿਲਦੀ ਆ। ਤੇ ਉਹਦੇ ਬਾਅਦ ਰਾਣਾ ਗੁਰਜੀਤ ਸਿੰਘ ਨੇ ਜਦੋਂ 20-30 ਦਿਨ ਲੰਘ ਗਏ, ਠੰਡ ਠੰਡਿਓੜਾ ਹੋ ਗਿਆ, ਕੰਮ ਨਿਬੜ ਗਿਆ, ਪਤਾ ਲੱਗ ਗਿਆ ਵੀ ਉਹ ਨਹੀਂ ਧਰਨਾ ਲੱਗਣਾ, ਰਾਣਾ ਗੁਰਜੀਤ ਸਿੰਘ ਨੇ ਮੈਨੂੰ ਫੋਨ ਕਰਕੇ ਮੇਰਾ ਧੰਨਵਾਦ ਕੀਤਾ। ਤੇ ਫਿਰ ਮੈਨੂੰ ਰਾਣਾ ਗੁਰਜੀਤ ਸਿੰਘ ਕਹਿੰਦੇ ਵੀ ਮੇਰੇ ਬੇਟੇ ਨੇ, ਭੁੱਲਰ ਸਾਹਿਬ, ਰਾਣੇ ਇੰਦਰ ਪ੍ਰਤਾਪ ਨੇ ਤੁਹਾਡਾ ਧੰਨਵਾਦ ਕਰਨ ਆਉਣਾ। ਮੈਂ ਕਿਹਾ, ਰਾਣਾ ਜੀ, ਤੁਹਾਡਾ ਧੰਨਵਾਦ ਹੋ ਗਿਆ, ਤੁਸੀਂ ਬਸ ਜ਼ਮੀਨ ਦੇ ਥੱਲੇ ਲਾਹਣ ਨਾ ਪਾਓ, ਪਾਣੀ ਚੰਗਾ ਸਾਫ਼ ਹੋਣ ਦਿਓ ਤੇ ਤੁਹਾਡਾ ਧੰਨਵਾਦ ਹੋ ਗਿਆ ਜੀ, ਇੰਦਰ ਪ੍ਰਤਾਪ ਆ ਗਿਆ। ਕਹਿੰਦੇ ਨਹੀਂ, ਗਿਫਟ ਦੇਣ ਆਉਣਾ ਤੁਹਾਨੂੰ ਜੀ। ਮੈਂ ਕਿਹਾ ਜੀ, ਤੁਹਾਡਾ ਗਿਫਟ ਇੰਨਾ ਹੀ ਬੜਾ, ਸਾਡੇ ਇਲਾਕੇ ਨੂੰ, ਸਾਡੇ ਲੋਕੇ ਵਾਲੇ ਏਰੀਏ ਨੂੰ ਤੁਸੀਂ ਪਾਣੀ ਨੂੰ ਸਾਫ਼ ਸੁਥਰਾ ਕਰ ਦਿਓ। ਪਾਣੀ ਜਿਹੜਾ ਉਹ ਜਿਹੜੀ ਲਾਹਣ ਹੈ ਉਹਨੂੰ ਟਰੀਟ ਕਰਕੇ ਖੇਤੀ ਲਈ ਵਰਤੋ, ਸਾਡਾ ਧਰਤੀ ਹੇਠਲਾ ਪਾਣੀ ਬਚ ਜੇ ਤੇ ਸਾਨੂੰ ਇਹੋ ਹੀ ਗਿਫਟ ਆ, ਇੰਨਾ ਹੀ ਗਿਫਟ ਬੜਾ। ਵੇਖੋ, ਜੇ ਮੇਰੀ ਥਾਂ ਕੋਈ ਹੋਰ ਲੀਡਰ ਹੁੰਦਾ, ਹੋ ਸਕਦਾ ਉਹ ਸ਼ਹਿ ਦਿੰਦਾ ਬੰਦਿਆਂ ਨੂੰ ਤੇ ਉਹ ਉੱਥੇ ਧਰਨਾ ਲੱਗਦਾ, ਉਹ ਮਿੱਲ ਬੰਦ ਹੁੰਦੀ ਤੇ 2-3 ਹਜ਼ਾਰ ਪਰਿਵਾਰਾਂ ਨੇ ਬੇਰੁਜ਼ਗਾਰ ਹੋ ਜਾਣਾ ਸੀ। ਉਸੇ ਤਰ੍ਹਾਂ ਜਦੋਂ ਧਰਨੇ ਲੱਗਦੇ ਆ ਸੜਕਾਂ ਦੇ ਉੱਤੇ, ਜਦੋਂ ਰਸਤੇ ਬੰਦ ਹੋ ਜਾਂਦੇ ਆ, ਮੇਨ ਹਾਈਵੇ ਆ ਸ਼ੰਭੂ ਤੇ ਖਨੌਰੀ ਬਾਰਡਰ, ਉੱਥੋਂ ਹੀ ਦੂਜੀਆਂ ਸਟੇਟਾਂ ਤੋਂ ਕੱਚਾ ਮਾਲ ਆਉਣਾ, ਵਪਾਰੀ ਨੇ ਕੱਚਾ ਮਾਲ ਲਿਆ ਕੇ, ਮਾਲ ਬਣਾ ਕੇ ਉਸ ਮਾਲ ਨੂੰ ਫੇਰ ਡਿਲੀਵਰੀ ਕਰਨੀ ਆ ਤੇ ਇਸੇ ਹਾਈਵੇ ਦੇ ਰਾਹੀਂ ਇਹਨਾਂ ਰਾਹਾਂ ਰਸਤਿਆਂ ਥਾਣੀ ਦੂਜੀਆਂ ਸਟੇਟਾਂ ਨੂੰ, ਦੂਜਿਆਂ ਦੇਸ਼ਾਂ ਨੂੰ, ਬੰਦਰਗਾਹ ਨੂੰ ਮਾਲ ਇੱਧਰ ਦੀ ਜਾਣਾ। ਤੇ ਜੇ ਰਸਤੇ ਬੰਦ ਰਹਿਣਗੇ ਤੇ ਉਹ ਮਾਲ ਕਿਵੇਂ ਜਾਊਗਾ? ਵੇਖੋ, ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਪੁਲਿਸ ਪ੍ਰਸ਼ਾਸਨ ਸਾਰੇ ਮਿਲ ਕੇ ਇਹ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਲੜਾਈ ਲੜਦੇ ਪਏ ਆ। ਕਿਸੇ ਨੂੰ ਮਾਰ ਕੇ ਜਾਂ ਕਿਸੇ ਨੂੰ ਫੜ ਕੇ ਜੇਲ੍ਹ ਪਿੱਛੇ ਭੇਜ ਕੇ ਇਹ ਆਪਾਂ ਜ਼ਹਿਰ ਪੂਰੀ ਤਰ੍ਹਾਂ ਬੰਦ ਨਹੀਂ ਕਰ ਸਕਦੇ, ਤਾਂ ਹੀ ਬੰਦ ਕਰ ਸਕਦੇ ਆ ਕੋਈ ਪ੍ਰਾਈਵੇਟ ਇੰਡਸਟਰੀ ਆਵੇ, ਕੋਈ ਸਰਕਾਰੀ ਇੰਡਸਟਰੀ ਆਵੇ, ਕੁਝ ਨਾ ਕੁਝ ਅਸੀਂ ਰੁਜ਼ਗਾਰ ਦਈਏ ਨੌਜਵਾਨਾਂ ਨੂੰ, ਜਿਹੜੇ ਪੁੱਠੇ ਰਸਤੇ ਪਏ ਆ, ਭਟਕੇ ਆ, ਨਸ਼ੇ ਦੀ ਲਤ ਤੇ ਲੱਗੇ ਆ, ਉਹਨਾਂ ਨੂੰ ਅਸੀਂ ਕੰਮ ਦਈਏ। ਉਹ ਕੰਮ ਤੇ ਲੱਗਣ ਨੌਜਵਾਨ, ਉਹਨਾਂ ਨੂੰ ਪਤਾ ਹੋਵੇ ਵੀ ਅਸੀਂ ਪੈਸੇ ਕਮਾ ਕੇ ਆਪਦੇ ਭੈਣਾਂ ਭਰਾਵਾਂ ਨੂੰ, ਆਪਦੇ ਬੱਚਿਆਂ ਨੂੰ ਪਾਲਣਾ, ਤੇ ਉਹ ਆਪੇ ਪੁੱਠੇ ਰਸਤੇ ਤੋਂ ਸਿੱਧੇ ਰਸਤੇ ਤੇ ਜਾਣ। ਤੇ ਮੈਂ ਫੇਰ ਤੋਂ ਇਹੋ ਬੇਨਤੀ ਕਰੂੰਗਾ ਕਿ ਹੱਥ ਜੋੜ ਕੇ ਕਿ ਪਹਿਲਾਂ ਤੇ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਮੁੱਠ ਹੋਣ ਤੇ ਉਹਦੇ ਬਾਅਦ ਮੈਂ ਆਪਦੇ ਸਾਰੇ ਅਹੁਦੇ ਤਿਆਗੇ, ਮੈਂ ਕਿਸਾਨਾਂ ਦੇ ਨਾਲ, ਸਾਰੀਆਂ ਕਿਸਾਨ ਜਥੇਬੰਦੀਆਂ ਦਾ ਜੋ ਆਦੇਸ਼ ਹੋਊਗਾ, ਆਪਾਂ ਦਿੱਲੀ ਵੱਲ ਨੂੰ ਚੱਲੀਏ, ਨਾ ਕਿ ਪੰਜਾਬ ਦੀਆਂ ਸੜਕਾਂ ਬੰਦ ਕਰੀਏ, ਨਾ ਕਿ ਪੰਜਾਬ ਦਾ ਨੁਕਸਾਨ ਕਰੀਏ। ਪਹਿਲਾਂ ਹੀ ਸੈਂਟਰ ਗਵਰਨਮੈਂਟ ਨੇ ਤੇ ਸਾਡੇ ਰੂਰਲ ਡਿਵੈਲਪਮੈਂਟ ਦੇ ਕਿੰਨੇ ਪੈਸੇ ਰੋਕੇ ਆ, ਨੈਸ਼ਨਲ ਹੈਲਥ ਮਿਸ਼ਨ ਦੇ ਕਿੰਨੇ ਪੈਸੇ ਰੋਕੇ ਆ, ਸਾਡੀਆਂ ਨਰੇਗਾ ਦੀਆਂ ਕਿੰਨੀਆਂ ਸਕੀਮਾਂ ਬੰਦ ਕਰਤੀਆਂ, ਕਿੰਨਾ ਸਾਡੇ ਪੰਜਾਬ ਦੇ ਮਗਰ ਹੱਥ ਧੋ ਕੇ ਪਏ ਆ। ਸਾਨੂੰ ਜਿਹੜੇ GST ਦੇ ਰੂਪ 'ਚ ਸਾਡੇ ਤੋਂ ਟੈਕਸ ਲੈ ਜਾਂਦੇ ਆ ਤੇ ਜਿਹੜੇ ਮੁੜ ਕੇ ਗ੍ਰਾਂਟਾਂ ਦੇ ਰੂਪ 'ਚ ਪੈਸੇ ਦੇਣੇ ਹੁੰਦੇ ਆ, ਜਦੋਂ ਉਹਦੀ ਵਾਰੀ ਆਉਂਦੀ ਆ ਤੇ ਇਹ ਕੋਈ ਨਾ ਕੋਈ ਕਹਾਣੀ ਪਾ ਕੇ ਉਹ ਬੰਦ ਕਰ ਦਿੰਦੇ ਜਾਂ ਕਹਿ ਦਿੰਦੇ ਪੁਰਾਣੀਆਂ ਸਰਕਾਰਾਂ ਦੇ ਵੇਲੇ, ਕਾਂਗਰਸ ਵੇਲੇ ਜਾਂ ਅਕਾਲੀਆਂ ਦੇ ਵੇਲੇ ਦੀਆਂ ਜਿਹੜੀਆਂ ਗ੍ਰਾਂਟਾਂ ਆਈਆਂ, ਉਹਨਾਂ ਦੀਆਂ ਯੂਸੀਆਂ ਤੁਸੀਂ ਦਿਓ ਜਾਂ ਉਹਨਾਂ ਦਾ ਹਿਸਾਬ ਦਿਓ, ਕਿੱਥੇ ਆ ਪੈਸੇ। ਉਹ ਹਿਸਾਬ ਤੇ ਵੇਖੋ, ਪੁਰਾਣੀਆਂ ਸਰਕਾਰਾਂ ਇਹਨਾਂ ਦੀਆਂ ਭਾਈਵਾਲ ਪਾਰਟੀਆਂ ਰਹੀਆਂ, ਇਹ ਹਿਸਾਬ ਤੇ ਉਹਨਾਂ ਤੋਂ ਮੰਗਦੇ। ਉਹ ਹੁਣ ਵੇਖੋ ਕਈ ਕੁਝ ਸਾਡਾ ਰੋਕ ਕੇ ਬੈਠੇ ਆ। ਤੇ ਮੈਂ ਤੇ ਇਹੋ ਬੇਨਤੀ ਕਰੂੰਗਾ ਕਿ ਲੜਾਈ ਸਾਰੀ ਆਪਣਿਆਂ ਦੀ, ਸਾਰਿਆਂ ਦੀ ਸਾਂਝੀ ਆ। ਇਸ ਲੜਾਈ ਨੂੰ ਰਲ ਮਿਲ ਕੇ ਆਪਾਂ ਕੇਂਦਰ ਦੇ ਨਾਲ ਲੜੀਏ, ਕੇਂਦਰ ਤੱਕ ਆਵਾਜ਼ ਪਹੁੰਚਾਈਏ, ਆਪਾਂ ਦਿੱਲੀ ਜਾ ਕੇ ਆਪਾਂ ਧਰਨਾ ਲਾਈਏ। ਉਸ ਧਰਨੇ ਦੇ ਵਿੱਚ ਤੁਹਾਡਾ ਭਰਾ ਤੁਹਾਡੇ ਨਾਲ ਜਾਊਗਾ, ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਖੜੂਗਾ। ਅੱਗੇ ਵੀ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ 2020 ਤੋਂ ਲੈ ਕੇ ਅੱਜ ਤੱਕ ਕਿਸਾਨ ਹਿਤੈਸ਼ੀ ਆ, ਕਿਸਾਨਾਂ ਦੇ ਨਾਲ। ਉੱਥੇ ਵੀ ਅਸੀਂ ਦਿੱਲੀ ਅੰਦੋਲਨ 'ਚ ਵੀ ਸਾਰੇ ਡਟ ਕੇ ਖੜੇ, ਅੱਜ ਵੀ ਅਸੀਂ ਕਿਸਾਨਾਂ ਦੇ ਨਾਲ ਡਟ ਕੇ ਖੜੇ ਆ। ਪਰ ਜਿੱਥੇ ਯਾਰ ਪੰਜਾਬ ਦੀ ਗੱਲ ਹੋਣੀ ਆ, ਪੰਜਾਬ 2003 ਦੇ ਵੇਲੇ ਜਿਹੜੀ ਪੰਜਾਬ ਦੀ, ਇੰਡੀਆ ਦੀ GDP ਸੀ, ਉਹਦੇ ਵਿੱਚ ਟੌਪ ਤੇ ਸੀ ਆਪਣਾ ਪੰਜਾਬ, ਟੌਪ ਤੇ। ਅੱਜ 19ਵੇਂ ਰੈਂਕ ਤੇ ਆ ਗਿਆ ਆਪਣਾ ਪੰਜਾਬ। GDP ਜਿਹੜੀ ਜਾਂਦੀ ਆ ਸਾਡੇ ਪੰਜਾਬ ਤੋਂ, 19ਵੇਂ ਰੈਂਕ ਤੇ ਆ ਆਪਾਂ ਦੂਜੀਆਂ ਸਟੇਟਾਂ ਦੇ ਮੁਕਾਬਲੇ। ਤੇ ਕਿੱਥੇ ਅਸੀਂ ਪੂਰੇ ਇੰਡੀਆ ਦੇ ਵਿੱਚ ਟੌਪ ਤੇ ਸੀ GDP ਇਕੱਠੀ ਕਰਨ ਦੇ ਵਿੱਚ। ਤੇ ਮੈਂ ਇਹੋ ਹੱਥ ਜੋੜ ਕੇ ਫਿਰ ਤੋਂ ਬੇਨਤੀ ਕਰੂੰਗਾ ਕਿ ਵੇਖੋ, ਮੈਂ ਸਾਰੇ ਅਹੁਦੇ ਤਿਆਗੇ, ਮੈਂ ਪਹਿਲਾਂ ਕਿਸਾਨ ਆ, ਮੈਂ ਕਿਸਾਨਾਂ ਦੇ ਨਾਲ ਆ ਤੇ ਕਿਸਾਨਾਂ ਨਾਲ ਡਟ ਕੇ ਖੜਾ ਰਹੂੰਗਾ। ਧੰਨਵਾਦ।